Audio Jungle.
ਗੱਡੀਆਂ ਬਣਾਉਂਦੀਆਂ ਵਿੱਚ। ਮੈਂ ਕਰ ਲਈ, ਸਰ ਦਾ ਫੋਨ ਆਇਆ ਸੀ। ਇੱਧਰ ਵੀ ਕਾਰਵਾਈ ਹੁੰਦੀ ਹੈ, ਉੱਧਰ ਕਾਰਵਾਈ ਕਿਉਂ ਨਹੀਂ ਹੁੰਦੀ?
ਸਾਡੇ ਵੱਲੋਂ ਅੱਠ ਗੱਡੀਆਂ ਕੌਂਤਰਪੁਰ ਫੜੀਆਂ ਗਈਆਂ ਨੇ, ਇੱਕ ਗੱਡੀ ਮਾਧੋਪੁਰ ਫੜੀ ਗਈ ਹੈ, ਇੱਕ ਟਰੈਕਟਰ ਟਰਾਲੀ ਉਧਰ ਧਾਰ ਕੰਨੀ ਫੜਿਆ ਗਿਆ। ਟੋਟਲ ਦਸ ਵਹੀਕਲਸ ਬਾਉਂਡ ਹੋਏ ਨੇ। ਦਸ ਵਹੀਕਲ ਅਰਾਊਂਡ ਅਰਾਊਂਡ ਪਰ ਗੱਡੀ ਦੋ ਲੱਖ ਰੁਪਇਆ, ਪਰ ਟਰਾਲੀ ਇੱਕ ਲੱਖ ਰੁਪਇਆ ਚਲਾਨ ਜੁਰਮਾਨਾ ਪਵੇਗਾ। ਦਾ ਮੰਨ ਕੇ ਚਲੋ ਅਠਾਰਾਂ ਲੱਖ ਰੁਪਇਆ ਹੋ ਗਿਆ ਤੇ ਇੱਕ ਅਠਾਰਾਂ ਪਲੱਸ ਇੱਕ ਉੱਨੀ ਕੁ ਲੱਖ ਰੁਪਇਆ ਸਰਕਾਰ ਦੇ ਰੈਵਨਿਊ ਐਜ਼ ਜੁਰਮਾਨਾ ਜਾਏਗਾ ਉਹਨਾਂ ਦੇ ਖਾਤੇ। ਨਹੀਂ, ਕਾਗਜ਼ ਆਪਦੇ ਕੰਪਲੀਟ ਲੈ ਕੇ ਆਉਣ, ਰਾਇਲਟੀ ਪੇਡ ਡਾਕੂਮੈਂਟਸ ਨਾਲ ਹੋਣ ਉਹਨਾਂ ਦੇ, ਸਾਨੂੰ ਕੋਈ ਪ੍ਰੋਬਲਮ ਨਹੀਂ ਹੈ। They are most welcome, they can enter Punjab, but with the legal documents they can enter.